ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ
ਕਲਾਸ ਰੱਖੇ।
ਕਲਾ 'ਚ ਰੱਖੇ।
ਰੱਖੇ। ਲੋ ਜੀ, welcome ਕਰਦੇ ਹਾਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਦੇ ਉੱਤੇ Sanjhe Punjab ਤੇ।
ਪੰਜਾਬ ਤੇ।
ਪੰਜਾਬ।
ਅੱਛਾ, ਜਿਵੇਂ ਕਿ ਆਪਾਂ ਜੇ ਕੱਲ ਇੱਕ ਪ੍ਰੋਗਰਾਮ ਦੇਖਿਆ ਸੀ ਰਣਜੀਤ ਬਾਵੇ ਦਾ ਤੇ ਆਪਾਂ ਤੇ ਬਹੁਤ ਇੰਜੋਏ ਕੀਤਾ ਸੀ ਰਣਜੀਤ ਬਾਵਾ ਨੂੰ, ਤੇ ਅੱਜ ਫੇਰ ਸਾਡਾ ਅਹ, ਦਿਲ ਕਰਦਾ ਪਿਆ ਸੀ ਕਿ ਰਣਜੀਤ ਬਾਵਾ ਦਾ ਹੀ ਕੋਈ ਲਾਈਵ ਪਰਫਾਰਮੈਂਸ ਹੈ ਜਿਹੜਾ ਫੇਰ ਵੇਖੀਏ, ਤੇ ਇੱਕ ਵੀਡੀਓ ਸਾਡੇ ਸਾਹਮਣੇ ਆਈ ਸੀ, ਅਸੀਂ ਉਹ ਪਰਫਾਰਮ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ।
ਬਿਲਕੁਲ। ਹਾਂਜੀ। ਹਾਂਜੀ।
ਪਹਿਲੇ ਵੇਖਦੇ ਹਾਂ ਤੇ ਫਿਰ ਇਹਦੇ ਤੇ ਕਰਦੇ ਹਾਂ ਵਿਚਾਰ ਆਪਣੇ ਸਾਂਝੇ।
ਸਾਂਝੇ।
ਕਿ ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂਹ। ਮੈਂ ਜਿੰਨਾ ਕੁਝ ਸੋਚ ਕੇ ਆਇਆ ਸੀ ਤੁਹਾਡੇ ਜੋਸ਼ ਅੱਗੇ ਮੈਨੂੰ ਲੱਗਦਾ ਵੀ ਤੁਸੀਂ ਉਹ ਗਾਣੇ ਅੱਛਾ, ਮੇਨ ਫੋਕਸ ਤਨਖਾਹ ਤੇ ਰੱਖਣਾ ਆ।
ਨਹੀਂ ਸੁਣਨੇ।
<laughs>
ਤਨਖਾਹ ਟਾਈਮ ਸਿਰ ਆਉਣੀ ਚਾਹੀਦੀ ਆ।
ਹਾਂਜੀ।
ਬਿਲਕੁਲ।
ਟਾਈਮ ਸਿਰ ਤੇ ਬੰਦੇ ਨੂੰ ਭਾਜੀ ਬਰਨਾਲੇ ਹੀ ਪੈਸੇ ਮਿਲ ਜਾਂਦੇ, ਕੈਨੇਡਾ ਅਮਰੀਕਾ ਹੀ ਆ। ਕਈ ਵਾਰ ਕੈਨੇਡਾ ਅਮਰੀਕਾ ਵੀ ਪੈਸੇ ਮਾਰ ਲੈਂਦੇ ਲੋਕ।
ਬਿਲਕੁਲ ਮਾਰ ਲੈਂਦੇ ਜੀ।
ਇਸ ਕਰਕੇ ਮੇਨ ਫੋਕਸ ਤਨਖਾਹ ਤੇ ਰੱਖਣਾ, ਕੰਮ ਕੋਈ ਮਾੜਾ ਨਹੀਂ। ਜਦੋਂ ਬੰਦੇ ਨੂੰ ਕੰਮ ਕਰਦਿਆਂ ਕਰਦਿਆਂ ਪੈਸੇ ਮਿਲ ਜਾਣ ਫਿਰ ਕੋਈ ਮਾੜਾ ਨਹੀਂ।
ਹਾਂ।
ਇਸ ਕਰਕੇ ਕੁੜੀਓ ਤੁਸੀਂ ਵੀ ਮਰ ਜਾਓ, ਤਾੜੀਆਂ ਲਾ ਲਓ ਨਾਲ, ਠੀਕ ਆ। ਦੇਖੋ ਇਹ ਇਹਨਾਂ ਦੀ ਉਮਰ ਉਮਰ ਚੱਕ ਲਓ ਧਰ ਲਓ ਵਾਲੀ, ਔਰ ਇਹ ਜ਼ਰੂਰੀ ਵੀ ਆ ਹਰ ਉਮਰ ਦੇ ਗੀਤ। ਜਿੱਦਾਂ ਬੇਬੇ ਨੂੰ ਸੁਣਾਇਆ ਖੰਡ ਦਾ ਖਿਡੌਣਾ, ਉੱਦਾਂ ਇਹਨਾਂ ਲਈ ਚੱਕ ਲਓ ਧਰ ਲਓ ਵਾਲੇ। ਇਸ ਕਰਕੇ ਕੁੜੀਓ ਕਿਹੜਾ ਵੀਰੇ ਅੱਗੇ ਆ ਜਾਓ ਔਰ ਲਾਉਣੇ ਨੇ। ਅਜੇ ਗਾਣੇ ਮੈਂ ਤੁਹਾਨੂੰ ਬੜੇ ਸੁਣਾ ਕੇ ਜਾਣੇ, ਮੈਂ ਇੱਥੇ ਹੀ ਹਾਂ। Thank you Sahib, thank you so much Sahib, please.
ਮੈਂ ਇੱਥੇ।
ਕਿ ਕੰਨਾਂ ਤੋਂ ਵੀ ਸੱਖਣੀ ਤੇ ਅੱਡੀਆਂ ਵੀ ਸੁੰਨੀਆਂ। ਅੱਛਾ, ਤੁਹਾਡੇ ਚੋਂ ਬਹੁਤਿਆਂ ਦੇ ਘਰ ਵਾਲੇ ਰਿਸ਼ਤੇਦਾਰ ਬੱਚੇ ਅਮਰੀਕਾ ਕੈਨੇਡਾ ਹੋਣੇ ਆ। ਇਹ ਗਾਣਾ ਉਹਨਾਂ ਲਈ ਵੀ ਆ, ਉਹਨਾਂ ਨੂੰ ਵੀ ਬਹੁਤ ਸਾਰਾ ਪਿਆਰ ਜਿਹੜੇ ਬਾਹਰ ਬੈਠੇ ਆ ਜਾਂ ਜਿਹੜੇ ਸਾਨੂੰ ਬਾਹਰ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਬਹੁਤ ਮੁਹੱਬਤ, ਬਹੁਤ ਪਿਆਰ, ਜਿਉਂਦੇ ਵਸਦੇ ਰਹਿਣ। ਜਿੱਥੇ ਕਿਤੇ ਵੀ ਸਾਡੇ ਭੈਣ ਭਰਾ ਬਾਹਰਲਿਆਂ ਮੁਲਕਾਂ 'ਚ ਪੰਜਾਬੀ ਰਹਿੰਦੇ ਆ, ਰੱਬ ਉਹਨਾਂ ਨੂੰ ਲੰਮੀ ਉਮਰਾਂ ਦੇਵੇ ਜਿਹੜੇ ਕਮਾਈਆਂ ਕਰ ਰਹੇ ਆ। ਇਹ ਗਾਣਾ ਤੁਹਾਡੇ ਸਾਰਿਆਂ ਦੀ ਨਜ਼ਰ। ਆਓ, ਮੈਂ ਅਕਸਰ ਕਹਿਣਾ ਹੁੰਦਾ ਕਿ ਜ਼ਿੰਦਗੀ ਬਹੁਤ ਖੂਬਸੂਰਤ ਚੀਜ਼ ਆ ਔਰ ਅੱਜ ਦੀ ਸ਼ਾਮ ਇਹ ਮੁੜ ਕੇ ਪਤਾ ਨਹੀਂ ਆਪਾਂ ਕਦੋਂ ਇਕੱਠੇ ਹੋਈਏ।
ਕਿਆ
ਸੋ ਇਸ ਕਰਕੇ ਮੈਂ ਚਾਹੂੰਗਾ ਕਿ ਕੋਈ ਵੀ ਮੇਰਾ ਭੈਣ ਭਰਾ ਜਿਹੜਾ ਆ ਉਹ ਸੈਡ ਨਾ ਬੈਠੇ, ਤੁਸੀਂ ਐ ਇੰਨੇ ਅਫਸੋਸ 'ਚ ਨਾ ਬੈਠੇ ਹੋ। ਜ਼ਿੰਦਗੀ ਦਾ ਜਿਹੜਾ ਟਾਈਮ ਮਿਲ ਜੇ, ਕਿਉਂਕਿ ਜ਼ਿੰਦਗੀ ਸਭ ਤੋਂ ਛੋਟੀ ਚੀਜ਼ ਆ ਔਰ ਸਭ ਤੋਂ ਖੂਬਸੂਰਤ ਚੀਜ਼ ਆ, ਠੀਕ ਆ। ਕਿਆ ਬਾਤ ਹੈ, ਆਤਮ ਪ੍ਰਕਾਸ਼ ਰਠੌੜ, ਆਹ ਚਾਦਰਾ ਬੜਾ ਸੋਹਣਾ ਲਾਇਆ। ਵੇ ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ।
ਤੇਰੀ ਵੇ ਡਰਾਈਵਰ ਅਮਰੀਕਾ ਵਾਲੇ ਆ।
ਵੇ ਕੰਨਾਂ ਤੋਂ ਵੀ ਸੱਖਣੀ ਤੇ ਅੱਧੀਆਂ ਵੀ ਸੁੰਨੀਆਂ, ਓ ਕੰਨਾਂ ਤੋਂ ਵੀ ਸੱਖਣੀ ਤੇ ਅੱਧੀਆਂ ਵੀ, ਵੇ ਕੰਨਾਂ ਤੋਂ ਵੀ ਸੱਖਣੀ ਤੇ ਅੱਧੀਆਂ ਵੀ। ਵੇ ਚੂੜੀਆਂ ਬਗੈਰ ਚੰਨਾ, ਵੇ ਮੇਰੀ ਚੂੜੀਆਂ ਬਗੈਰ ਚੰਨਾ। ਵੇ ਦੱਸ ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ ਵੇ ਕਿਤੇ, ਵੇ ਦੱਸ ਤੇਰੀ ਵੇ ਡਰਾਈਵਰਾਂ ਕੈਨੇਡਾ ਵਾਲਿਆ ਵੇ ਕਿਤੇ, ਵੇ ਦੱਸ ਤੇਰੀ ਵੇ ਡਰਾਈਵਰਾਂ। ਵੇ ਮੇਰੀਆਂ ਰਵਾਂ ਚ ਕਿਤੇ ਕੰਡੇ ਤਾਂ ਨਹੀਂ ਬੀਜਦਾ, ਵੇ ਗੋਰੀਆਂ ਦੇ ਕਿਤੇ ਤਾਂ ਬਰਾਂਦੇ ਨਹੀਂ ਖਰੀਦਦਾ। ਓ ਮੇਰੀਆਂ ਰਵਾਂ ਚ ਕਿਤੇ ਵੇ ਤੂੰ ਗੋਰੀਆਂ ਦੇ ਕਿਤੇ ਤਾਂ, ਵੇ ਕੱਲਾ ਗੋਰੀਆਂ ਦੇ ਕਿਤੇ ਤਾਂ। ਵੇ ਮੈਨੂੰ ਸ਼ੱਕ ਹੋਇਆ ਗੱਲ ਮੈਂ ਵੇ, ਵੇ ਮੈਨੂੰ ਸ਼ੱਕ ਹੋਇਆ ਗੱਲ ਮੈਂ ਵੇ, ਵੇ ਦੱਸ ਤੇਰੀ ਵੇ ਡਰਾਈਵਰਾਂ ਕੈਨੇਡਾ ਵਾਲਿਆ ਵੇ ਕਿਤੇ।
ਤੇ ਜਾਂਦੀ ਤਨਖਾਹ।
ਓਏ ਮਾਇਆ ਢੋਲ ਸਪਾਹੀਆ ਵੇ ਕੋਈ ਹੋਰ ਸੁਣਾ ਗੱਲਬਾਤ, ਵੇ ਮਾਇਆ ਢੋਲ ਸਪਾਹੀਆ ਵੇ ਕੋਈ ਹੋਰ ਸੁਣਾ ਗੱਲਬਾਤ। ਵੇ ਕਲਕੱਤਿਓਂ ਪੱਖੀ ਲਿਆ ਦੇ ਚੱਲੂਗੀ ਸਾਰੀ ਰਾਤ, ਵੇ ਜਾ ਕਲਕੱਤਿਓਂ ਪੱਖੀ ਲਿਆ ਦੇ ਚੱਲੂਗੀ ਸਾਰੀ ਰਾਤ, ਵੇ ਜਾ ਕਲਕੱਤਿਓਂ ਪੱਖੀ ਲਿਆ ਦੇ ਚੱਲੂਗੀ ਸਾਰੀ ਰਾਤ ਵੇ। ਵੇ ਕਿੰਨੇ ਗੇੜੇ ਐਲੇ ਤੋਂ ਟੋਰਾਂਟੋ ਤੱਕ ਲਾਏ, ਮੈਨੂੰ ਲੱਗੇ ਮਹਿੰਗੇ ਮਹਿੰਗੇ ਫੋਨਾਂ ਤੇ ਹੀ ਡਾਏ। ਆਓ ਕਿੰਨੇ ਗੇੜੇ ਐਲੇ ਤੋਂ ਵੇ ਤੂੰ ਮੈਨੂੰ ਲੱਗੇ ਮਹਿੰਗੇ ਮਹਿੰਗੇ, ਓ ਵੇ ਤੂੰ ਮੈਨੂੰ ਲੱਗੇ ਮਹਿੰਗੇ ਮਹਿੰਗੇ। ਵੇ ਸੱਚੀ ਮੈਂ ਤਾਂ ਇੱਕੋ ਸੂਟ ਰਹੀ ਆਂ, ਵੇ ਸੱਚੀ ਮੈਂ ਤਾਂ ਇੱਕੋ ਸੂਟ ਰਹੀ ਆਂ। ਵੇ ਦੱਸ ਤੇਰੀ ਵੇ ਡਰਾਈਵਰ ਅਮਰੀਕਾ ਵਾਲਿਆ ਵੇ ਕਿਤੇ। ਜਿੰਦ ਮਾਹੀ ਜੇ ਚੱਲਿਓ, ਜਿੰਦ ਮਾਹੀ ਜੇ ਚੱਲਿਓ ਪਟਿਆਲੇ, ਉਥੋਂ ਲਿਆਵੀਂ ਵੇ, ਉਥੋਂ ਲਿਆਵੀਂ ਰੇਸ਼ਮੀ ਨਾਲੇ, ਅੱਧੇ ਚਿੱਟੇ ਵੇ ਅੱਧੇ ਚਿੱਟੇ ਤੇ ਅੱਧੇ ਕਾਲੇ, ਇੱਕ ਪਲ ਬਹਿ ਜਾਣਾ ਓ ਬੱਲੇ, ਇੱਕ ਪਲ ਬਹਿ ਜਾਣਾ ਮੇਰੇ ਕੋਲ, ਓ ਤੇਰੇ ਨਿਕਲੇ ਨੀ ਕੱਢਣੇ ਕੋ।
ਕਾਲੇ ਵੀ ਰੇਸ਼ਮੀ ਨਾਲੇ।
ਵੇ ਟਲ ਜਾਵੇ ਹਾੜਾ ਬਹੁਤੀ ਨੀਂਦ ਦੇ ਵੇ, ਆਖੇ ਲੱਗ ਕਾਬਲਾ ਸਰੂਪ ਵਾਲੀ ਵਾਲਿਆ। ਵੇ ਮੈਂ ਕਿਹਾ ਟਲ ਜਾਵੇ ਹਾੜਾ ਬਹੁਤੀ, ਓ ਵੇ ਤੂੰ ਆਖੇ ਲੱਗ ਕਾਬਲਾ, ਓ ਵੇ ਤੂੰ ਆਖੇ ਲੱਗ ਕਾਬਲਾ। ਵੇ ਤੈਨੂੰ ਸੱਚ ਗੱਲ ਦੱਸਾਂ ਮੈਨੂੰ, ਵੇ ਤੈਨੂੰ ਸੱਚ ਗੱਲ ਦੱਸਾਂ ਮੈਨੂੰ, ਵੇ ਦੱਸ ਤੇਰੀ ਵੇ ਡਰਾਈਵਰ। ਵੇ ਦੱਸ ਤੇਰੀ ਵੇ ਡਰਾਈਵਰ, ਦੱਸ ਤੇਰੀ ਵੇ ਡਰਾਈਵਰ। ਓ ਹੋ।
ਕਮਾਲ, ਵਧੀਆ।
ਵਧੀਆ।
ਮਤਲਬ ਜਿਹੜਾ ਵੀ ਇਹਨਾਂ ਦਾ ਪਰਫਾਰਮੈਂਸ ਦੇਖਦੇ ਆ ਨਾ, ਬੜਾ ਜ਼ਬਰਦਸਤ ਹੁੰਦਾ ਵਾ ਹੈ।
ਐਨਰਜੀ ਭਰਿਆ ਹੁੰਦਾ ਜੀ, ਐਨਰਜੀ ਬਣਿਆ।
ਬਿਲਕੁਲ, ਉਹ ਕਹਿੰਦੇ ਤੁਸੀਂ ਟੈ- ਕਿਸੇ ਨੇ ਮੈਨੂੰ ਨਾ ਸਾਈਡ ਕੋਈ ਨਜ਼ਰ ਨਾ ਆਵੇ, ਸਾਰੇ ਨੱਚਦੇ ਗਾਉਂਦੇ ਨਜ਼ਰ ਆਉਣ ਮੈਨੂੰ ਸਾਰੇ।
ਅੱਛਾ ਅੱਛਾ, ਇਹ ਦੁਨੀਆ ਜੋ ਕੁਛ ਮਰਜ਼ੀ ਕਰਦੀ ਹੋਏ, ਇਹ ਵੀਰ ਜੀ ਜੋ ਗੀਤ ਸਟੇਜ ਤੇ ਗਾਣ ਲੱਗ ਜਾਂਦੇ ਨੇ ਨਾ, ਜਿਸ ਐਨਰਜੀ ਨਾਲ ਉਹ ਪਰਫਾਰਮ ਕਰ ਦਿੰਦੇ ਨੇ, ਬਲੀਵ ਕਰੋ ਤੁਸੀਂ, ਬੈਕ ਸਕਰੀਨ ਕੈਮਰਾ ਲੱਗਾ ਹੁੰਦਾ ਸਾਹਮਣੇ, ਦੇਖੋ ਨਜ਼ਰ ਆ ਰਿਹਾ ਸੀ, ਤੇ ਉੱਥੇ ਆਵਾਮ ਤੁਹਾਨੂੰ ਨੱਚਦੀ ਟੱਪਦੀ ਨਜ਼ਰ ਆ ਰਹੀ ਹੈ।
ਬਿਲਕੁਲ। ਹਾਂਜੀ।
ਬਿਲਕੁਲ।
ਅਸੀਂ ਇੱਥੇ ਆਪਣੀ ਕੁਰਸੀਆਂ ਤੇ ਬੈਠੇ ਹਿੱਲੀ ਜਾ ਰਹੇ ਹਾਂ, ਉੱਠ ਤੇ ਅਸੀਂ ਸਕਦੇ ਨਹੀਂ, ਨਜ਼ਰ ਨਹੀਂ ਆਉਂਦੇ, ਲੇਕਿਨ ਜਿੰਨੀ ਕੁ ਐਨਰਜੀ ਵਿਖਾ ਸਕਦੇ ਉਨੀ ਕੁ ਵਿਖਾਈ ਦੀ ਹੈ ਕੈਮਰੇ ਦੇ ਅੱਗੇ।
ਬਿਲਕੁਲ।
ਇੱਕ ਗੱਲ ਹੋਰ ਵੀਰ ਨੇ ਵਧੀਆ ਕੀਤੀ ਸੀ, ਉਹਨਾਂ ਨੇ ਕਿਹਾ ਜ਼ਿੰਦਗੀ ਬੜੀ ਛੋਟੀ ਹੈ ਤੇ ਇਹਨੂੰ
ਇਸੇ ਤਰ੍ਹਾਂ ਹੀ ਹੈ ਜੀ,
ਬੜੀ ਖੂਬਸੂਰਤ
ਇਹਨੂੰ ਬੜੀ
ਤੇ ਬੜੀ ਖੂਬਸੂਰਤ ਹੈ,
ਹੈ।
ਖੂਬਸੂਰਤ ਹੈ ਤੇ ਇਹਨੂੰ ਇੰਜੋਏ ਕਰਨਾ ਚਾਹੀਦਾ।
ਬਿਲਕੁਲ।
ਤੇ ਦੁਬਾਰਾ ਪਤਾ ਨਹੀਂ ਕਦੋਂ ਮਿਲਣਾ, ਕਦੋਂ ਨਹੀਂ ਮਿਲਣਾ, ਠੀਕ
ਹਾਂਜੀ।
ਬਿਲਕੁਲ।
ਹੈ।
ਅੱਛਾ, ਇੱਕ ਨੇ ਕਿਹਾ ਕਿ ਆਹ ਵਾਲਾ ਗਾਣਾ ਗਾਓ, ਕਹਿੰਦਾ ਕੋਈ ਟੈਨਸ਼ਨ ਲਓ, ਅਸੀਂ ਇੱਥੇ ਹੀ ਆ, ਤੇਰੇ ਕੋਲ ਹੀ ਆ।
ਤੇ ਇਹ ਇਸੇ ਤਰ੍ਹਾਂ ਹੀ ਹੈ ਵੀਰ ਜੀ, ਆਪਣਾ ਅਕਸਰ ਪਰਫਾਰਮਾਂ ਦੇ ਵਿੱਚ ਕਹਿੰਦੇ ਨੇ ਹਾਂਜੀ ਕਿ ਉਹ ਜਿਹੜੀ ਉਹਨਾਂ ਨੂੰ ਫਰਮਾਇਸ਼ਾਂ ਆਉਂਦੀਆਂ ਨੇ ਨਾ, ਫਿਰ ਉਹਨਾਂ ਦੇ
ਬਸ ਫਿਰ ਉਹ ਆਵਾਮ ਆਪਣੀ ਪਰਫਾਰਮ ਜਿਹੜਾ ਨਾ।
ਹਾਂਜੀ।
ਛੋਟੇ ਛੋਟੇ ਟੋਟੇ ਜਿਹੜੇ ਨੇ ਨਾ, ਉਹ ਦੋ ਦੋ ਗੀਤ ਗਾ ਹੀ ਲੈਂਦੇ, ਦੋ ਦੋ ਬੋਲ ਬੋਲ ਲੈਂਦੇ ਨੇ।
ਬਿਲਕੁਲ। ਅੱਛਾ, ਕਾਫੀ ਜਿਹੜੇ ਏਦਾਂ ਪਰਫਾਰਮੈਂਸ ਦਿਖਾਉਂਦੇ ਆ, ਮਤਲਬ ਕਾਫੀ ਜਿਹੜੇ ਨਾ ਤਿੰਨ ਚਾਰ ਗਾਣੇ ਮਿਕਸ ਕਰਕੇ ਥੋੜੇ ਥੋੜੇ ਗਾਉਂਦੇ ਹਨਾ, ਬੜੇ ਜ਼ਬਰਦਸਤ ਬਣਾ ਲੈਂਦੇ ਆ, ਕਰ ਲੈਂਦੇ।
ਬੜਾ ਮਜ਼ੇ ਦਾ ਬਣ ਜਾਂਦਾ ਨਾ, ਮੈਸ਼ਅਪ ਜਿਹਾ ਬਣਾ ਲੈਂਦੇ ਨੇ ਕਿ ਚਲੋ ਐਂਟਰਟੇਨਮੈਂਟ ਹੁੰਦੀ ਪਈ, ਫਨ ਹੁੰਦਾ ਪਿਆ, ਹਰ ਬੰਦੇ ਦੀ ਫਰਮਾਇਸ਼ ਪੂਰੀ ਹੋ ਰਹੀ ਹੈ।
ਬਿਲਕੁਲ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਕੋਈ ਬੰਦਾ ਕੋਈ ਗਾਣਾ ਗਾ ਲਾਈਕ ਕਰਦਾ, ਕੋਈ ਕੋਈ ਲਾਈਕ ਕਰਦਾ, ਉਹ ਸਾਰਿਆਂ ਦੀ ਜਿਹੜੀ ਹੈ ਪਸੰਦ ਵਿੱਚ ਐਡ ਹੋ ਜਾਂਦੀ ਹੈ।
ਹਾਂਜੀ, ਬਿਲਕੁਲ। ਹਾਂਜੀ। ਅੱਛਾ, ਦੇਖੋ ਸਾਰੇ ਦੇ ਮਤਲਬ ਜਿਹੜੇ ਦੱਸ ਦੱਸਦੇ ਆ, ਫਰਮਾਇਸ਼ਾਂ ਕਰਦੇ, ਸਭ ਦੀ ਫਰਮਾਇਸ਼ ਪੂਰੀ ਵੀ ਕਰਦੇ ਆ, ਇਹ ਨਹੀਂ ਕਿ ਬਸ ਸੁਣ ਕੇ ਤੇ ਬਸ ਇਗਨੋਰ ਕਰਤਾ।
ਇਸੇ ਤਰ੍ਹਾਂ ਹੀ ਹੈ ਜੀ। ਦੇਖੋ ਜੀ, ਉਹਨਾਂ ਦੀ ਫੈਨ ਫਾਲੋਇੰਗ ਹੈ, ਉਹਨਾਂ ਨੇ ਅਗਰ ਆਪਣੀ ਫੈਨ ਫਾਲੋਇੰਗ ਨੂੰ ਆਪਣੇ ਨਾਲ ਨਹੀਂ ਲੈ ਕੇ ਚੱਲਣਾ ਤਾਂ ਜ਼ਾਹਿਰੀ ਗੱਲ ਹੈ ਉਹ ਡਿਸਹਾਰਟ ਹੋਣਗੇ।
ਹਾਂਜੀ, ਬਿਲਕੁਲ।
ਦੇਖੋ, ਇੰਨੀ ਦੂਰੋਂ ਉਹਨੂੰ ਬੁਲਾਇਆ ਕਿ ਇੱਧਰ ਆ ਤੂੰ ਮੇਰੇ ਕੋਲ ਆਣ ਕੇ ਮੈਨੂੰ ਦੱਸ ਕਿਹੜਾ ਤੂੰ ਗਾਣਾ ਕਹਿਣ ਦਿਆ ਵਾ।
ਕਿਹੜਾ ਗੀਤ ਸੁਣਨਾ ਚਾਹੁੰਦਾ ਤੂੰ ਦੱਸ।
ਵਾਹ, ਕਮਾਲ।
ਅੱਛਾ, ਇੱਕ ਛੋਟਾ ਜਿਹਾ ਬੱਚਾ ਹੈ, ਔਨ the stage ਆਇਆ, ਉਹਨਾਂ ਨੇ ਉਹਨੇ ਆ ਕੇ ਕੋਈ ਪੈਸੇ ਵੀ ਦਿੱਤੇ ਤੇ ਉਹ ਆ ਕੇ ਬੜਾ ਕਿਊਟ ਜਿਹਾ ਲੱਗਦਾ ਪਿਆ ਸੀ,
ਵਾਕਈ। ਹਾਂਜੀ।
ਬੜਾ ਸੋਹਣਾ ਸੀਗਾ ਬੱਚਾ।
ਬਲੈਕ ਡਰੈਸ। ਕਿਆ ਬਾਤ ਹੈ ਯਾਰ।
ਬਹੁਤ ਪਿਆਰਾ ਲੱਗ ਰਿਹਾ ਸੀ ਵਾਕਈ, ਜ਼ਬਰਦਸਤ। ਅੱਛਾ, ਨਾਲ ਨਾਲ ਜਿਹੜੇ ਠੁਮਕੇ ਲਾਉਂਦੇ ਆ ਨਾ, ਉਹ ਵੀ ਬੜਾ ਵਿੱਚ ਨਾ ਚਾਰ ਚਾਂਦ ਲਗਾ ਦਿੰਦੇ ਆ।
ਇਸੇ ਤਰ੍ਹਾਂ ਹੀ ਹੈ, ਤੁਹਾਨੂੰ ਕਿਹਾ ਜੀ, ਉਹ ਐਨਰਜੀ ਵਿਖਾਉਂਦੇ ਆਪਣੀ ਪੂਰੀ ਡਾਂਸ ਦੇ ਥਰੂ, ਗਾਣ ਦੇ ਥਰੂ ਸਭ।
ਹਾਂਜੀ, ਬਿਲਕੁਲ।
ਫਿਰ ਗੱਲਾਂ ਬਾਤਾਂ ਵਿੱਚ ਕਹਿੰਦੀ, ਕਿੱਥੇ ਵੇ ਅਮਰੀਕਾ ਵਾਲਿਆ, ਤੇਰੀ ਜਾਂਦੀ ਕਿੱਥੇ ਤਨਖਾਹ,
ਹਾਂਜੀ। ਤਨਖਾਹ।
ਬਿਲਕੁਲ।
ਨਾ ਮੇਰੀ ਚੂੜੀ ਨਾ ਮੇਰੇ ਗਹਿਣੇ, ਮੇਰੇ ਹੱਥ ਵੀ ਖਾਲੀ ਤੇ ਮੇਰੇ ਪੈਰ ਵੀ ਖਾਲੀ ਤੇ ਮੇਰੇ ਕੰਨ ਵੀ ਖਾਲੀ, ਤੇਰੀ ਤਨਖਾਹ ਕਿੱਥੇ ਜਾ ਰਹੀ ਹੈ।
ਹਾਂ। ਬਿਲਕੁਲ, ਕਮਾਲ, ਵਧੀਆ ਵੈਸੇ ਨਾ।
ਅੱਛਾ Song ਸੀਗਾ, ਬਹੁਤ ਵਧੀਆ।
ਬਹੁਤ ਮਜ਼ਾ ਆਇਆ ਗੀਤ ਸੁਣ ਕੇ।
ਬਿਲਕੁਲ।
ਇਹ ਤੁਹਾਨੂੰ ਗੀਤ ਕਿੱਦਾਂ ਲੱਗਾ, ਕਮੈਂਟਸ 'ਤੇ ਜ਼ਰੂਰ ਦੱਸਣਾ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ।
ਸਬਸਕ੍ਰਾਈਬ।
ਮਿਲਦੇ ਆ ਨਵੀਂ ਵੀਡੀਓ 'ਚ, ਉਦੋਂ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ।